ਫਸਟ ਓਨਰ ਦੀ ਕਾਰ ਆ, ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹੂੰ ਸਿਰਫ ਅੱਸੀ ਹਜ਼ਾਰ?
ਸਿਰਫ ਅੱਸੀ ਹਜ਼ਾਰ ਰੁਪਏ ਦੀ।
ਪਾਸਿੰਗ ਕਦੋਂ ਤੱਕ ਕਿਹਾ?
ਸਤਾਈ ਤੱਕ।
ਸਤਾਈ ਤੱਕ ਪਾਸਿੰਗ ਦੇ ਨਾਲ ਬਾਈ ਜੀ ਵੈਗਨ ਆਰ ਮਿਲ ਜੂ ਤੁਹਾਨੂੰ, ਜੀ ਵੈਗਨ ਆਰ। ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ ਆ। ਅੱਸੀ ਹਜ਼ਾਰ ਰੁਪਏ ਦੇ ਵਿੱਚ ਬਾਈ ਜੀ, ਠੰਡ ਤੋਂ ਬਚੋ, ਮੋਟਰਸਾਈਕਲ ਵੀ ਨਹੀਂ ਆਉਂਦਾ ਅੱਜ ਦੀ ਟਾਈਮ ਦੇ ਵਿੱਚ ਅੱਸੀ ਹਜ਼ਾਰ ਦਾ ਕੋਈ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਹਾਂ ਸ਼ਹਿਰ ਲੁਧਿਆਣੇ। ਬੋਰਡ ਦਿਖਾ ਦੇ ਮਿੱਤਰਾ, Jai Bala ji linkers ਤੇ ਤੇ ਆਪਣੇ ਨਾਲ ਵੀਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਿਹਤਾਂ ਠੀਕ ਨੇ?
ਬਹੁਤ ਵਧੀਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਪੈਂਤੀ ਪਲੱਸ ਕਾਰਾਂ ਦਾ, ਪੈਂਤੀ ਤੋਂ ਚਾਲੀ ਕਾਰਾਂ ਦਿਖਾਵਾਂਗੇ। ਵੀਡੀਓ ਜੇ ਆਪਾਂ ਚਾਲੀ ਕਾਰਾਂ ਦੀ ਬਣਾਵਾਂਗੇ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ ਜਲਦੀ ਜਲਦੀ ਡਿਟੇਲ ਦਵਾਂਗੇ ਤੇ ਸੁਣੀ ਚੱਲਿਓ, ਧਿਆਨ ਦੇਈ ਚੱਲਿਓ। ਬਾਕੀ ਜ਼ੀਰੋ ਡਿਟੇਲ ਲੈਣ ਲਈ ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰ ਲਿਓ। ਪਹਿਲੀ ਗੱਡੀ ਤੁਹਾਨੂੰ ਦਿਖਾਵਾਂਗੇ ਬਾਈ ਜੀ ਸ਼ਗਨ ਵਾਲੇ ਰੰਗ ਦੀ।
ਇਹ ਹੈਗੀ ਹੈ ਜੀ ਕਵਿਡ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਦੀ ਕਾਰ ਆ।
ਹੂੰ ਠੀਕ ਹੈ।
ਬਿਆਲੀ ਤਰਤਾਲੀ ਹਜ਼ਾਰ ਕਿਲੋਮੀਟਰ ਚੱਲੀ ਸਿਰਫ।
ਠੀਕ ਹੈ।
ਤੇ ਬਹੁਤ ਹੀ ਸੋਹਣੇ ਜਿਹੇ ਛੋਟੇ ਜਿਹੇ ਰੇਟ ਦੀ ਕਾਰ ਆ।
ਹੂੰ ਕਿੰਨਾ?
ਇਹ ਕਾਰ ਆਪਾਂ ਸਿਰਫ ਦੇਣੀ ਤੁਹਾਨੂੰ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ।
ਦੋ ਲੱਖ ਪੱਚੀ ਹਜ਼ਾਰ ਦੇ ਵਿੱਚ ਸਤਾਰਾਂ ਮਾਡਲ, ਫਸਟ ਓਨਰ, ਬਿਆਲੀ ਤਰਤਾਲੀ ਹਜ਼ਾਰ ਚੱਲੀ ਹੋਈ ਕਵਿਡ। ਕਰਾ ਦੇ ਮਿੱਤਰਾਂ ਅੰਦਰੋਂ ਚੈੱਕ। ਤੇ ਜਿਹੜਾ ਦੋ ਪੱਚੀ ਕਿਹਾ, ਇਹ ਫਿਕਸ ਨਹੀਂ ਹੈਗਾ ਬਈ, ਮੌਕੇ ਤੇ ਜਦੋਂ ਆਉਂਗੇ ਡੀਲ ਟੇਬਲ ਤੇ ਬੈਠ ਕੇ ਹੋਣੀ ਹੈ ਤੇ ਮਾਣ ਤਾਣ ਤੁਹਾਡਾ ਵਧੀਆ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
ਇਹਦੇ ਚਾਹੀਦੀ ਹੈ ਜੀ ਪੰਜਾਹ ਹਜ਼ਾਰ ਰੁਪਈਆ।
ਲੈ ਆਓ ਜੀ, ਬਾਕੀ ਹੋ ਜੂ ਲੋਨ। ਅੱਗੇ ਖੜੀ ਹੈ ਚਿੱਟੇ ਰੰਗ ਦੀ ਕਵਿਡ।
ਅੱਗੇ ਜੀ ਦੋ ਹਜ਼ਾਰ ਸਤਾਰਾਂ ਮਾਡਲ ਆਟੋਮੈਟਿਕ ਕਵਿਡ।
ਆਟੋਮੈਟਿਕ।
ਛੋਟੇ ਬਜਟ ਦੀ ਕਾਰ ਹੈ ਜੀ। ਇਹ ਤੁਹਾਨੂੰ ਕਾਰ ਦਵਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ।
ਦੋ ਲੱਖ ਅੱਸੀ ਹਜ਼ਾਰ ਦੇ ਵਿੱਚ ਤੁਹਾਨੂੰ ਆਟੋਮੈਟਿਕ ਕਵਿਡ ਮਿਲ ਜੂ। ਇਹ ਵੀ ਮਾਡਲ ਸਤਾਰਾਂ ਹੀ ਆ। ਲਓ ਜੀ, ਕਰਾ ਦਿਓ ਚੈੱਕ। ਉਹ ਬਟਨ ਦਿਖਾ ਦੀ ਆਟੋਮੈਟਿਕ ਗੇਅਰ ਵਾਲਾ ਗੋਲ ਜਿਹਾ, ਠੀਕ ਆ ਨਾ? ਰੇਂਜ ਰੋਵਰ ਵਾਂਗੂ ਗੋਲ ਬਟਨ ਲੱਗਿਆ ਹੋਇਆ ਇਹਦੇ ਗੇਅਰਾਂ ਵਾਲਾ। ਇਹਦੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਪੰਜਾਹ ਹਜ਼ਾਰ ਰੁਪਏ ਦੇ ਕੇ ਲੋਨ ਹੈ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਵੈਗਨਾਰ।
ਅੱਗੇ ਜੀ ਵੈਗਨਾਰ, ਛੋਟਾ ਜਿਹਾ ਪਿਆਰਾ ਜਿਹਾ ਤੋਹਫਾ, ਦੋ ਹਜ਼ਾਰ ਸੱਤ ਮਾਡਲ, ਸਤਾਈ ਤੱਕ ਪਾਸਿੰਗ, ਫਸਟ ਓਨਰ ਦੀ ਕਾਰ ਆ।
ਹੂੰ ਸਿਰਫ ਅੱਸੀ ਹਜ਼ਾਰ?
ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਸਿਰਫ ਅੱਸੀ ਹਜ਼ਾਰ ਰੁਪਏ ਦੀ।
ਪਾਸਿੰਗ ਕਦੋਂ ਤੱਕ ਕਿਹਾ?
ਸਤਾਈ ਤੱਕ।
ਸਤਾਈ ਤੱਕ ਪਾਸਿੰਗ ਦੇ ਨਾਲ ਬਾਈ ਜੀ ਵੈਗਨ ਆਰ ਮਿਲ ਜੂ ਤੁਹਾਨੂੰ, ਜੀ ਵੈਗਨ ਆਰ। ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ ਆ। ਅੱਸੀ ਹਜ਼ਾਰ ਰੁਪਏ ਦੇ ਵਿੱਚ ਬਾਈ ਜੀ, ਠੰਡ ਤੋਂ ਬਚੋ, ਮੋਟਰਸਾਈਕਲ ਵੀ ਨਹੀਂ ਆਉਂਦਾ ਅੱਜ ਦੀ ਟਾਈਮ ਦੇ ਵਿੱਚ ਅੱਸੀ ਹਜ਼ਾਰ ਦਾ ਕੋਈ।
ਅੱਗੇ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਵੈਗਨਾਰ, ਛੱਤੀ ਹਜ਼ਾਰ ਚੱਲੀ ਸਿਰਫ ਕਾਰ।
ਹੂੰ ਠੀਕ ਹੈ।
ਇਹ ਦਵਾਂਗੇ ਤੁਹਾਨੂੰ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ।
ਅਠਾਰਾਂ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਦੀ।
ਪੱਚੀ
ਲੈ ਮਿੱਤਰ, ਅੰਦਰੋਂ ਦਿਖਾ ਗੱਡੀ। ਤੇ ਮਾਣ ਤਾਣ ਬਾਈ ਤੁਹਾਡਾ ਮੌਕੇ ਤੇ ਕਰਾ ਦਾਂਗੇ ਤਿੰਨ ਪੱਚੀ ਦੇ ਵਿੱਚੋਂ। ਕਰੋ ਜੀ ਕੰਡੀਸ਼ਨ ਚੈੱਕ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਅਠਾਰਾਂ ਮਾਡਲ, ਓਨਰ ਕਿਹੜਾ ਵੀਰੇ ਦਾ?
First owner.
First owner ਦੀ ਗੱਡੀ ਆ। V X I?
V X I।
V X I petrol ਦੀ। ਠੀਕ ਹੈ ਵੀਰੇ, ਇਹਦੇ ਵਾਸਤੇ ਵੀ ਪੰਜਾਹ ਸੱਠ ਹਜ਼ਾਰ?
ਪੰਜਾਹ ਸੱਠ ਹਜ਼ਾਰ ਬਹੁਤ ਹੈ ਜੀ।
ਲਓ ਜੀ, ਪੰਜਾਹ ਸੱਠ ਹਜ਼ਾਰ ਲਿਆਈ ਚੱਲੋ ਤੇ ਗੱਡੀਆਂ ਜਿਹੜੀਆਂ ਪਸੰਦ ਆਉਂਦੀਆਂ ਲਿਜਾਈ ਚੱਲੋ। ਅੱਗੇ ਆ ਗਈ ਬਲੇਨੋ ਕਾਰ।
ਅੱਗੇ ਹੈ ਜੀ ਬਲੈਨੋ ਪੈਟਰੋਲ ਆਪਣਾ ਡੈਲਟਾ ਵੇਰੀਐਂਟ, ਦੋ ਹਜ਼ਾਰ ਸਤਾਰਾਂ ਮਾਡਲ, ਪੰਜਾਹ ਹਜ਼ਾਰ ਚੱਲੀ ਦੀ ਗਾਰੰਟੀ।
ਠੀਕ ਹੈ।
ਇਹ ਕਾਰ ਦਵਾਂਗੇ ਤੇ ਸਿਰਫ ਤੁਹਾਨੂੰ ਸਾਢੇ ਚਾਰ ਲੱਖ ਰੁਪਏ ਦੀ।
ਲਓ ਜੀ, ਸਾਢੇ ਚਾਰ ਲੱਖ ਦੀ ਪੰਜਾਹ ਹਜ਼ਾਰ ਚੱਲੀ ਹੋਈ ਬਲੇਨੋ ਮਿਲ ਜੂ ਪੈਟਰੋਲ ਦੀ।
ਹਾਂਜੀ, ਵਧੀਆ ਲਾਈਟ ਲੱਗੇ ਇਸ ਕਾਰ, ਸਟੀਰੀਓ ਵਗੈਰਾ ਸਭ ਲੱਗਿਆ ਜੀ, ਟੱਚ ਪਲੇਅਰ ਵਗੈਰਾ।
ਡੈਲਟਾ ਕਾਰ ਆ। ਠੀਕ ਹੈ, ਟੱਚ ਪਲੇਅਰ ਵਗੈਰਾ ਲੱਗਿਆ ਹੋਇਆ, ਗਾਣੇ ਸੁਣਦਾ ਜਾਊ ਵੀਰ ਜੀ।
ਨਜ਼ਾਰੇ ਲਓ।
ਠੀਕ ਹੈ। ਲਓ ਜੀ, ਪੰਜਾਹ ਸੱਠ ਹਜ਼ਾਰ ਇਹਦੇ ਵਾਸਤੇ ਲੈ ਕੇ ਆਉਣਾ। ਤੇ ਅੱਗੇ ਬਲੇਨੋ ਇੱਕ ਹੋਰ ਖੜੀ।
ਅੱਗੇ ਜੀ ਥੋੜੀ ਜਿਹੀ ਤਿਆਰ ਕਰਨ ਵਾਲੀ ਹੈ ਕਾਰ, ਤੀਹ ਹਜ਼ਾਰ ਚੱਲੀ ਦੀ ਗਾਰੰਟੀ, ਦੋ ਹਜ਼ਾਰ ਇੱਕੀ ਮਾਡਲ ਅਲਫਾ ਟੌਪ।
ਹਾਂ ਕੀ ਬਾਤ ਹੈ।
ਇਹ ਕਾਰ ਦੇਣੀ ਸਿਰਫ ਆਪਾਂ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਇੱਕੀ ਮਾਡਲ,
ਤੀਹ ਹਜ਼ਾਰ ਚੱਲੀ ਦੀ guarantee,
Alpha top, push button start ਵਾਲੀ। ਅੱਛਾ, ਇਹਦਾ ਓਨਰ ਕਿਹੜਾ ਵੀਰੇ?
ਫਸਟ ਓਨਰ ਬਾਈ ਜੀ।
ਇਹ ਵੀ ਫਸਟ owner?
First owner, first.
ਕਰੋ ਜੀ ਚੈੱਕ, ਫਸਟ ਓਨਰ ਦੀ ਕਾਰ ਹੈ, ਤੀਹ ਹਜ਼ਾਰ ਚੱਲੀ ਦੀ, ਬਾਈ ਕਹਿੰਦਾ ਪੂਰੀ ਗਾਰੰਟੀ ਦਵਾਂਗੇ ਲਿਖਤੀ ਰੂਪ ਦੇ ਵਿੱਚ। ਤੇ ਇਹਦੀ ਡਾਊਨ ਪੇਮੈਂਟ ਪੰਜਾਹ ਸੱਠ ਹਜ਼ਾਰ?
ਪੰਜਾਹ ਸੱਠ ਹਜ਼ਾਰ ਬਹੁਤ ਹੈ ਜੀ।
ਲਓ ਜੀ, ਡਾਊਨ ਪੇਮੈਂਟ ਆਪਾਂ ਬੋਲਦੇ ਹੀ ਨਹੀਂ, ਪੰਜਾਹ ਸੱਠ ਹਜ਼ਾਰ ਲਈ ਚੱਲੋ।
ਬਾਈ ਇੰਨਾ ਕਈ ਲਿਆਇਓ। ਬਹੁਤ
ਜੇ ਕੋਈ ਵੱਡੀ ਗੱਡੀ ਆ, ਉਹਦੀ ਆਪਾਂ ਦੇਖ ਲਾਂਗੇ ਕਿੰਨੀ ਕੁ ਹੋਊਗੀ।
ਅੱਗੇ ਬਾਈ ਜੀ X U V ਪੰਜ ਸੌ, ਦੋ ਹਜ਼ਾਰ ਪੰਦਰਾਂ ਮਾਡਲ, ਟੌਪ ਵੇਰੀਐਂਟ W ਦਸ। ਇਹ ਕਾਰ ਦੇਣੀ ਸਿਰਫ ਤੁਹਾਨੂੰ ਸਾਢੇ ਛੇ ਲੱਖ ਰੁਪਏ ਦੀ।
ਪੰਦਰਾਂ ਮਾਡਲ?
ਪੰਦਰਾਂ ਮਾਡਲ।
W ਦਸ।
ਬੰਪਰ ਟੂ ਬੰਪਰ ਓਰੀਜਨਲ ਵੀ ਹੈ ਜੀ।
ਅੱਛਾ, ਓਰੀਜਨਲ ਵੀ, ਬੰਪਰ ਟੂ ਬੰਪਰ ਤੇ ਸਨਰੂਫ ਵਾਲੀ ਸਭ ਤੋਂ ਟੌਪ ਮਾਡਲ ਗੱਡੀ ਹੈ ਬਈ।
Original ਵੀ ਹੈ।
ਰੇਟ ਕਿੰਨਾ ਬੋਲੇ, ਦੁਬਾਰੇ ਬੋਲ ਦਿਓ।
ਸਾਢੇ ਛੇ ਲੱਖ ਰੁਪਏ।
ਸਾਢੇ ਛੇ ਲੱਖ, ਠੀਕ ਹੈ ਵੀਰੇ। ਤੇ ਅੱਗੇ ਆ ਗਈ X U V ਤਿੰਨ ਸੌ।
ਅੱਗੇ ਜੀ X U V ਤਿੰਨ ਸੌ ਪੈਟਰੋਲ, ਦੋ ਹਜ਼ਾਰ ਉੱਨੀ ਮਾਡਲ।
ਉੱਨੀ।
ਬਹੁਤ ਸੋਹਣੇ ਇੰਟੀਰੀਅਰ ਦੀ ਕਾਰ ਆ ਜੀ, ਵਾਈਟ ਟੋਨ ਦੇ ਵਿੱਚ ਆਈ ਸੀ।
ਜੀ।
ਇਹ ਕਾਰ ਦੇਣੀ ਸਿਰਫ ਤੁਹਾਨੂੰ ਆਪਾਂ ਛੇ ਲੱਖ ਰੁਪਏ ਦੀ।
ਲਓ ਜੀ, ਛੇ ਲੱਖ ਦੀ ਗੱਡੀ ਮਿਲ ਜੂ। ਐਕਸਟਰਾ ਅਲਾਏ ਟਾਇਰ ਬਹੁਤ ਸੋਹਣੇ ਪਏ ਹੋਏ ਨੇ। ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਹੈ। ਕਿੰਨਾ ਰੇਟ ਬੋਲਿਆ ਵੀਰੇ?
ਇਹਦੀ ਛੇ ਲੱਖ ਰੁਪਏ ਜੀ।
ਛੇ ਲੱਖ ਦੀ ਮਿਲ ਜੂ, ਉੱਨੀ ਮਾਡਲ, ਪੈਟਰੋਲ ਦੀ X U V ਤਿੰਨ ਸੌ, ਵਾਈਟ ਇੰਟੀਰੀਅਰ ਵਾਲੀ। ਅੱਗੇ ਆ ਗਈ ਬਾਈ ਜੀ ਕੀਆ ਦੀ ਕੈਰੈਂਸ ਕਾਰ।
ਇਹ ਬਾਈ ਜੀ ਪਿਆਰਾ ਜਿਹਾ, ਬਹੁਤ ਪਿਆਰਾ ਤੋਹਫਾ, ਦੋ ਹਜ਼ਾਰ ਬਾਈ ਮਾਡਲ, ਚਾਲੀ ਹਜ਼ਾਰ ਚੱਲੀ, diesel variant, platinum model ਹੈ ਜੀ।
ਹੂੰ okay ਠੀਕ ਹੈ।
ਕਾਰ ਦੀ ਇੰਟੀਰੀਅਰ ਵੈਸੇ ਤੁਸੀਂ ਕਾਰ ਦੇਖੋ, ਬਿਲਕੁਲ ਬ੍ਰਾਂਡ ਨਿਊ ਕਾਰ ਆ।
ਹੂੰ ਬਾਈ ਮਾਡਲ, ਪਲੈਟੀਨਮ।
ਹਾਂਜੀ।
ਚੱਲੀ ਕਿੰਨੀ?
ਚਾਲੀ ਹਜ਼ਾਰ ਸਿਰਫ।
ਚਾਲੀ ਹਜ਼ਾਰ। ਇਹ ਪੈਟਰੋਲ ਕਿ diesel?
Diesel sir, diesel.
Diesel ਦੇ ਵਿੱਚ, ਠੀਕ ਹੈ। ਤੇ ਮੈਨੂਅਲ ਗੇਅਰ ਦੀ ਕਾਰ ਆ ਬਾਈ ਜੀ, I M T ਨਹੀਂ ਹੈਗੀ। I M T ਵੀ ਆਉਂਦੀ ਹੈ ਚ ਬਿਨਾਂ ਕਲੱਚ ਵਾਲੀ। ਇਹ ਕਲੱਚ ਵਾਲੀ ਗੱਡੀ ਹੈ ਡੀਜ਼ਲ ਦੇ ਵਿੱਚ। ਤੇ ਰੇਟ ਵੀਰੇ ਦਾ?
ਇਹਦੇ ਆਪਣਾ ਦਸ ਲੱਖ ਨੱਬੇ ਡਿਮਾਂਡ ਕਰਦੇ ਆ, ਬਾਕੀ ਆਏ ਤੇ ਵਧੀਆ ਮਾਣ ਕਰਾਂਗੇ।
ਲਓ ਜੀ, ਬਾਈ ਮਾਡਲ, ਪਹਿਲੇ ਨਾਂ ਦੀ, ਚਾਲੀ ਹਜ਼ਾਰ ਚੱਲੀ ਹੋਈ ਕੈਰਨਸ, ਦਸ ਨੱਬੇ ਦੇ ਵਿੱਚੋਂ ਵਧੀਆ ਮਾਨਤਾਨ ਹੋ ਜਾਊਗਾ। ਲੱਖ ਕੁ ਰੁਪਈਆ ਬਹੁਤਾ ਡਾਊਨ?
ਬਹੁਤ ਹੈ ਜੀ।
ਲਿਆਓ ਜੀ। ਤੇ ਅੱਗੇ ਆ ਗਈ ਜੀਪ ਕੰਪਾਸ।
ਅੱਗੇ ਜੀ ਟੈਂਕ, ਦੋ ਹਜ਼ਾਰ ਸਤਾਰਾਂ ਮਾਡਲ, four by four.
ਹੂੰ Okay.
Jeep Compass.
Four by four ਦੇ ਵਿੱਚ।
ਬਿਲਕੁਲ ਟੌਪ ਐਂਡ ਮਾਡਲ।
ਠੀਕ ਹੈ। ਇਹਦਾ owner?
Second owner.
Second owner ਦੀ ਡੀਜ਼ਲ ਦੀ ਕਾਰ ਹੈ।
ਹਾਂਜੀ।
ਠੀਕ ਹੈ ਵੀਰੇ, ਚੱਲੀ ਕਿੰਨੀ?
ਇਹ ਚੱਲੀ ਹੈ ਜੀ ਪਚੱਤਰ ਹਜ਼ਾਰ ਕਿਲੋਮੀਟਰ।
ਪਚੱਤਰ ਹਜ਼ਾਰ ਚੱਲੀ। ਇੰਟੀਰੀਅਰ ਦੀ ਬਹੁਤ ਨਵੀਂ ਕਾਰ ਆ ਬਾਈ ਜੀ, ਕਰੋ ਚੈੱਕ, ਪੁਸ਼ ਬਟਨ ਸਟਾਰਟ ਵਾਲੀ। ਤੇ ਇਹਦਾ ਰੇਟ?
ਇਹ ਦੇ ਦਾਂਗੇ ਸਿਰਫ ਸਾਢੇ ਛੇ ਲੱਖ ਰੁਪਏ।
ਸਾਢੇ ਛੇ ਲੱਖ ਦੀ ਬਾਈ, ਸਤਾਰਾਂ ਮਾਡਲ ਬਰੀਜਾ ਵੀ ਨਹੀਂ ਆਉਂਦੀ ਤੁਹਾਨੂੰ, ਆਪਾਂ ਜੀਪ ਕੰਪਾਸ ਦੇ ਦੇਣੀ ਆ, ਉਹ ਵੀ ਫੋਰ ਬਾਈ ਫੋਰ। ਤੇ ਇੱਧਰ ਦਿਖਾ ਮਿੱਤਰਾ।
ਅੱਗੇ ਜੀ ਦੋ ਹਜ਼ਾਰ ਸਤਾਰਾਂ ਮਾਡਲ ਐਮੀਓ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਡੀਜ਼ਲ ਵੇਰੀਐਂਟ।
ਠੀਕ ਹੈ।
ਇਹ ਕਾਰ ਦੇਣੀ ਆਪਾਂ ਸਿਰਫ ਚਾਰ ਲੱਖ ਸੱਤਰ ਹਜ਼ਾਰ ਰੁਪਏ।
ਚਾਰ ਲੱਖ ਸੱਤਰ ਹਜ਼ਾਰ ਦੀ ਸਤਾਰਾਂ ਮਾਡਲ ਡੀਜ਼ਲ ਦੀ ਐਮੀਓ, ਉਹ ਵੀ ਆਟੋਮੈਟਿਕ। ਕਰੋ ਜੀ ਚੈੱਕ। ਇਹ ਗੱਡੀ ਬਾਈ ਜੀ ਸੋਲਿਡ ਬਹੁਤ ਆ ਤੇ ਐਵਰੇਜ ਪੱਖੋਂ ਵੀ ਬਹੁਤ ਵਧੀਆ, ਤੇਲ ਪਵਾ ਕੇ ਭੁੱਲਣ ਵਾਲੀ ਕੰਮ ਆ। ਤੇ ਅੱਗੇ ਗੱਡੀ ਖੜੀ ਆ ਬਾਈ ਜੀ ਸਵਿਫਟ, ਦਿਖਾ ਦਿਓ।
ਅੱਗੇ ਜੀ ਸਵਿਫਟ ਦੋ ਹਜ਼ਾਰ ਸਤਾਰਾਂ model V X I petrol variant.
ਠੀਕ ਹੈ।
ਇਹ ਕਾਰ ਵੀ ਤੀਹ ਹਜ਼ਾਰ ਚੱਲੀ ਦੀ ਗਾਰੰਟੀ ਹੈ ਜੀ ਆਪਣੀ।
ਹੂੰ
ਇਹ ਕਾਰ ਦੇਣੀ ਆਪਾਂ ਸਿਰਫ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਤੀਹ ਹਜ਼ਾਰ ਚੱਲੀ ਦੀ, V X I petrol ਦੀ, ਫੁੱਲ ਬਾਈ ਕਹਿੰਦਾ ਗਾਰੰਟੀ ਹੈ। ਚਾਰ ਲੱਖ ਪਝੱਤਰ ਹਜ਼ਾਰ ਦੀ ਗੱਡੀ, ਪਝੱਤਰ ਹਜ਼ਾਰ ਲਿਆ ਡਾਊਨ ਪੇਮੈਂਟ, ਚਾਰ ਲੱਖ ਦਾ ਲੋਨ ਹੋ ਜਾਊਗਾ ਇਹਦੇ ਤੇ।
ਪਝੱਤਰ ਹਜ਼ਾਰ ਰੁਪਏ।
ਤੇ ਅੱਗੇ ਫੇਰ ਸਵਿਫਟ ਕਾਰ ਖੜੀ ਹੈ।
ਅੱਗੇ ਜੀ ਦੋ ਹਜ਼ਾਰ ਤੇਰਾਂ ਮਾਡਲ V D I Swift, ਫਸਟ ਓਨਰ ਦੀ ਕਾਰ ਹੈ ਜੀ, ਵਧੀਆ ਅਲਾਏ ਟਾਇਰ ਬਿਲਕੁਲ ਬ੍ਰੈਂਡ ਨਿਊ ਲੱਗੇ ਕਾਰ ਨੂੰ।
ਠੀਕ ਹੈ। ਹੂੰ
ਇਹ ਕਾਰ ਦੇਣੀ ਆਪਾਂ ਸਿਰਫ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਪੈਂਤੀ ਹਜ਼ਾਰ ਦੀ। ਕਰੋ ਜੀ ਚੈੱਕ, ਅਲਾਏ ਵੀ ਸੋਹਣੇ ਤੇ ਟਾਇਰ ਦੀ ਕੰਡੀਸ਼ਨ ਵੀ ਨਵਿਆਂ ਵਰਗੀ ਹੈ, ਸੀਟ ਕਵਰ ਵੀ ਵਧੀਆ ਤੇ ਇੰਟੀਰੀਅਰ ਵੀ ਸਾਫ ਸੁਥਰਾ। ਤੇ ਇਹਦੀ ਡਾਊਨ ਪੇਮੈਂਟ ਵੀ ਪੰਜਾਹ ਸੱਠ ਹਜ਼ਾਰ?
ਪੰਜਾਹ ਹਜ਼ਾਰ ਰੁਪਏ ਬਹੁਤ ਹੈ ਜੀ।
ਲੈ ਆਓ ਜੀ ਪੰਜਾਹ ਹਜ਼ਾਰ, ਬਾਕੀ ਲੋਨ ਹੋ ਜਾਊਗਾ। ਤੇ ਅੱਗੇ ਖੜੀ ਆ ਡਿਜ਼ਾਇਰ ਕਾਰ, ਦੱਸਿਓ ਵੀਰੇ।
ਅੱਗੇ ਜੀ ਡਿਜ਼ਾਇਰ V D I ਦੋ ਹਜ਼ਾਰ ਤੇਰਾਂ ਮਾਡਲ, ਇਹਦੇ ਵੀ ਵਧੀਆ ਅਲਾਏ ਟਾਇਰ ਲੱਗੇ, ਫਸਟ ਓਨਰ ਦੀ ਇਹ ਵੀ ਕਾਰ ਜੀ।
ਹੂੰ ਹੂੰ
ਇਹ ਤੁਹਾਨੂੰ ਦੇਣੀ ਆਪਾਂ ਸਿਰਫ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਚਾਲੀ ਹਜ਼ਾਰ ਦੀ ਤੇਰਾਂ ਮਾਡਲ V D I diesel the Dzire ਮਿਲ ਜੂ। ਇਹਦੇ ਵਾਸਤੇ ਵੀ ਪੰਜਾਹ ਸੱਠ ਹਜ਼ਾਰ ਰੁਪਿਆ ਡਾਊਨ ਪੇਮੈਂਟ ਲਿਆਓ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਬਾਕੀ ਹੋ ਜੂ ਗੱਡੀ ਦੇ ਉੱਤੇ ਲੋਨ। ਅੱਗੇ ਆ ਗਈ ਬਾਈ ਜੀ ਫਿਗੋ ਕਾਰ, ਦੱਸੋ ਵੀਰੇ।
ਅੱਗੇ ਜੀ ਫੋਰਡ ਫਿਗੋ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਆ ਸਿਰਫ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਜੀ, ਦੋ ਹਜ਼ਾਰ ਚੌਦਾਂ ਮਾਡਲ,
ਆਪਣਾ ਫਸਟ ਓਨਰ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਫਸਟ ਓਨਰ, ਇੱਕ ਲੱਖ ਨੱਬੇ ਹਜ਼ਾਰ ਦੀ, ਡੀਜ਼ਲ ਹੈ।
ਪਚਾਸੀ ਹਜ਼ਾਰ ਚੱਲੀ, ਡੀਜ਼ਲ।
ਕੀ ਬਾਤ ਹੈ, ਡੀਜ਼ਲ ਦੀ ਕਾਰ ਬਾਈ ਜੀ, ਪਚਾਸੀ ਹਜ਼ਾਰ ਚੱਲੀ, ਇੱਕ ਲੱਖ ਨੱਬੇ ਹਜ਼ਾਰ ਦੀ ਮਿਲ ਜੂ। ਹੋ ਸਕਦਾ ਮੌਕੇ ਤੇ ਤੁਹਾਡਾ ਇਹ ਚੋਂ ਵੀ ਮਾਣ ਤਾਨ ਹੋ ਜੇ। ਤੇ ਅੱਗੇ ਆ ਗਈ ਬਾਈ, ਆਹ ਕਿਹੜੀ ਗੱਡੀ ਆ ਫੋਰਡ ਦੀ?
ਇਹ ਬਾਈ ਜੀ ਫੋਰਡ ਦੀ free style.
Free style?
Free style.
ਫਰੈਸਟੀ?
ਫਰੈਸਟੀ ਨਹੀਂ, ਫ੍ਰੀ ਸਟਾਈਲ।
Free style.
ਹਾਂਜੀ।
ਕੀ ਬਾਤ।
ਇਹ ਚੱਲੀ ਸੱਠ ਹਜ਼ਾਰ, ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਦੀ ਕਾਰ ਆ।
ਠੀਕ ਹੈ।
ਫੀਚਰ ਵਾਈਜ਼ ਕਾਰ ਬਹੁਤ ਅੱਪ ਆ ਜੀ।
ਅੱਛਾ, ਲੈ ਵੀ ਦਿਖਾ ਦੇ ਆ, ਪਿੱਛੋਂ ਨਾਮ ਦਿਖਾ ਦੇ, ਜੇ ਗਲਤ ਲਿਆ ਗਿਆ ਤਾਂ ਬੰਦਾ ਆਪੇ ਪੜ੍ਹ ਲੂਗਾ, ਇਹ ਸਾਨੂੰ ਵੀ ਨਹੀਂ ਪਤਾ ਕਿਹੜੀ ਹੈਗੀ।
ਇਹ ਬਾਈ ਬਾਹਰਲੇ ਪ੍ਰੋਡਕਟ ਨੇ।
ਹਾਂ, ਅਠਾਰਾਂ ਮਾਡਲ, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ। ਅਠਾਰਾਂ ਮਾਡਲ, ਸੱਠ ਹਜ਼ਾਰ ਚੱਲੀ।
ਚੱਲੀ ਕਿੰਨੀ ਹੈ? ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਸਕਰੀਨ ਗੱਡੀ ਦੇ ਵਿੱਚ ਆਉਂਦੀ ਆ, ਸਟੀਅਰਿੰਗ ਕੰਟਰੋਲ ਆਉਂਦੇ ਨੇ, ਮੈਨੂਅਲ ਗੇਅਰ ਦੀ ਕਾਰ ਆ, ਡੀਜ਼ਲ।
ਡੀਜ਼ਲ।
ਠੀਕ ਹੈ, ਤੇ ਰੇਟ?
ਸਿਰਫ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਦੀ ਅਠਾਰਾਂ ਮਾਡਲ ਡੀਜ਼ਲ ਦੀ ਕਾਰ ਲੈ ਜਾਓ ਬਈ। ਤੇ ਅੱਗੇ ਆ ਗਈ?
ਅੱਗੇ ਆ ਗਈ ਜੀ ਦੋ ਹਜ਼ਾਰ ਤੇਰਾਂ ਮਾਡਲ ਇਕੋਸਪੋਰਟ ਟਾਈਟੇਨੀਅਮ, ਫਸਟ ਓਨਰ ਦੀ ਕਾਰ ਹੈ ਜੀ ਇਹ ਵੀ, ਸਿਰਫ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਹੂੰ ਹੈ। ਤਿੰਨ ਲੱਖ ਪੱਚੀ ਹਜ਼ਾਰ ਦੀ ਤੇਰਾਂ ਮਾਡਲ ਪਹਿਲੇ ਨਾਂ ਦੀ ਗੱਡੀ ਮਿਲ ਜੂਗੀ ਡੀਜ਼ਲ ਦੇ ਵਿੱਚ, ਟਾਈਟੇਨੀਅਮ।
ਟਾਈਟੇਨੀਅਮ।
ਤੇ ਅੱਗੇ ਫੇਰ ਬਾਈ ਜੀ ਇਕੋ ਸਪੋਰਟ
ਅੱਗੇ ਦੋ ਹਜ਼ਾਰ ਸੋਲਾਂ model titanium plus EcoSport, first owner ਦੀ ਇਹ ਵੀ ਕਾਰ ਹੈ ਜੀ।
ਹੂੰ।
ਇਹ ਦਵਾਂਗੇ ਸਿਰਫ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਤਿੰਨ ਲੱਖ ਪੈਂਹਠ ਹਜ਼ਾਰ ਦੀ, ਮਾਡਲ ਸੋਲਾਂ, ਟਾਈਟੇਨੀਅਮ ਪਲੱਸ।
ਦੋ ਹਜ਼ਾਰ ਸੋਲਾਂ।
ਗੱਡੀ ਲੌਕ ਆ, ਸ਼ੀਸ਼ੇ ਥਾਣੀ ਦਿਖਾ ਦੇ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਹੈ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕਿੰਨੀ ਚਾਹੀਦੀ ਇਹਨਾਂ ਦੀ?
ਇਹਦੇ ਚਾਹੀਦਾ ਜੀ ਘੱਟੋ ਘੱਟ ਸੱਤਰ ਅੱਸੀ ਹਜ਼ਾਰ ਰੁਪਈਆ।
ਸੱਤਰ ਅੱਸੀ ਹਜ਼ਾਰ ਇਹਦੇ ਵਾਸਤੇ, ਸੱਤਰ ਅੱਸੀ ਇਹਦੇ ਵਾਸਤੇ, ਸੱਤਰ ਅੱਸੀ ਉਹਦੇ ਵਾਸਤੇ।
ਹਾਂਜੀ।
ਬਾਕੀ ਹੋ ਜਾਊਗਾ ਬਾਈ ਲੋਨ।
ਅੱਗੇ ਦੋ ਹਜ਼ਾਰ ਸੋਲਾਂ model S cross, first owner ਦੀ ਕਾਰ ਆ, ਟੌਪ ਐਂਡ ਵੇਰੀਐਂਟ, ਮਾੜਾ ਮੋਟਾ ਤਿਆਰ ਹੋਣ ਵਾਲੀ ਹੈ ਕਾਰ, ਤੁਹਾਨੂੰ ਸਾਰੀ ਤਿਆਰ ਕਰਾ ਕੇ ਦਵਾਂਗੇ।
ਠੀਕ ਹੈ।
ਅਲਫਾ ਵੇਰੀਐਂਟ ਆ, ਟੌਪ ਪੁਸ਼ ਸਟਾਰਟ ਵਾਲੀ।
ਡੀਜ਼ਲ?
ਡੀਜ਼ਲ।
ਠੀਕ ਹੈ।
ਸਾਢੇ ਚਾਰ ਲੱਖ ਰੁਪਏ ਸਿਰਫ।
ਸਾਢੇ ਚਾਰ ਲੱਖ ਦੀ ਸੋਲਾਂ ਮਾਡਲ ਅਲਫਾ।
ਹਾਂਜੀ, ਸਵਿਫਟ ਨਹੀਂ ਆਂਦੀ ਆ ਰੇਟ ਤੇ।
ਬਿਲਕੁਲ, ਬਹੁਤ ਵਧੀਆ ਗੱਡੀ ਹੈ ਬਾਈ ਜੀ।
ਉੱਚੀ ਤੇ ਖੁੱਲੀ ਡੁੱਲੀ ਕਾਰ। ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹ ਤੇ ਕਰਾ ਦਾਂਗੇ ਚਾਰ ਲੱਖ ਰੁਪਏ ਦਾ।
ਬਾਕੀ ਲਿਆ ਡਾਊਨ ਪੇਮੈਂਟ। ਅੱਗੇ ਆ ਗਈ ਬਾਈ ਜੀ ਰਿਟਸ ਕਾਰ, ਦੱਸੋ ਵੀਰੇ।
ਇਹ ਜੀ ਰਿਟਸ V D I ਦੋ ਹਜ਼ਾਰ ਤੇਰਾਂ ਮਾਡਲ, ਬਿਆਸੀ ਹਜ਼ਾਰ ਕਿਲੋਮੀਟਰ ਚੱਲੀ, ਫਸਟ ਓਨਰ ਦੀ ਕਾਰ ਆ।
ਪਹਿਲੇ ਨਾਂ ਦੀ, ਤੇਰਾਂ ਮਾਡਲ, V D I diesel ਦੀ।
ਬਿਲਕੁਲ ਜੀ।
ਠੀਕ ਹੈ ਵੀਰੇ।
ਕਾਰ ਦਾ ਰੇਟ ਸਿਰਫ ਦੋ ਲੱਖ ਪੱਚੀ ਹਜ਼ਾਰ ਰੁਪਏ।
ਦੋ ਲੱਖ ਪੱਚੀ ਹਜ਼ਾਰ ਦੀ ਤੇਰਾਂ ਮਾਡਲ ਗੱਡੀ ਮਿਲ ਜੂ ਬਾਈ ਜੀ ਡੀਜ਼ਲ ਦੀ, ਤੇ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇਰਾਂ ਮਾਡਲ ਤੇ ਲੋਨ ਕਰਾ ਦੋਗੇ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਰੀਜਾ।
ਅੱਗੇ ਜੀ ਬਰੀਜ਼ਾ V D I ਦੋ ਹਜ਼ਾਰ ਸੋਲਾਂ ਮਾਡਲ।
ਠੀਕ ਹੈ।
ਆਪਣਾ ਡੀਜ਼ਲ ਵੇਰੀਐਂਟ। ਇਹ ਕਾਰ ਦੇਣੀ ਸਿਰਫ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਦੀ ਸੋਲਾਂ ਮਾਡਲ ਡੀਜ਼ਲ ਦੀ V D I Brezza ਮਿਲ ਜੂ। ਕੰਡੀਸ਼ਨ ਦੀ ਚੈੱਕ ਕਰੋ। ਚੱਲੀ ਕਿੰਨੀ ਕਾ?
ਇਹ ਚੱਲੀ ਹੈ ਜੀ ਆਪਣਾ ਬਾਨਵੇਂ ਹਜ਼ਾਰ ਕਿਲੋਮੀਟਰ।
ਬਾਨਵੇਂ ਹਜ਼ਾਰ ਚੱਲੀ ਆ। ਠੀਕ ਹੈ ਵੀਰੇ। ਤੇ ਇਹਦੇ ਵਾਸਤੇ ਡਾਊਨ ਪੇਮੈਂਟ?
ਇਹ ਤੇ ਚਾਹੀਦਾ ਜੀ ਸੱਠ ਸੱਤਰ ਹਜ਼ਾਰ ਰੁਪਈਆ।
ਬਾਕੀ ਹੋ ਜੂ ਲੋਨ। ਅੱਗੇ ਫੇਰ ਖੜੀ ਹੈ ਬਰੀਜਾ ਕਾਰ।
ਅੱਗੇ ਦੋ ਹਜ਼ਾਰ ਉੱਨੀ ਮਾਡਲ, ਵੀਹ ਰਜਿਸਟਰਡ, Z D I, automatic gear ਦੇ ਵਿੱਚ, ਟੌਪ ਮਾਡਲ ਆਟੋਮੈਟਿਕ।
ਹੂੰ ਉੱਨੀ ਰਜਿਸਟਰ ਵੀ।
ਹਾਂਜੀ।
Z D I diesel ਦੀ ਕਾਰ, ਉੱਤੋਂ ਆਟੋਮੈਟਿਕ। ਕਰੋ ਜੀ ਚੈੱਕ। ਤੇ ਇਹਦਾ ਰੇਟ ਕੀ ਹੈ?
ਇਹਦੇ ਸਵਾ ਅੱਠ ਲੱਖ ਰੁਪਏ।
ਸਵਾ ਅੱਠ ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਤੁਹਾਡਾ। ਲੱਖ ਕੁ ਰੁਪਈਆ ਮੰਨ ਕੇ ਚਲੋ ਡਾਊਨ ਪੇਮੈਂਟ ਦਾ, ਬਾਕੀ ਲੋਨ ਵੀ ਹੋ ਜਾਊਗਾ। ਤੇ ਅੱਗੇ ਫੇਰ ਬਰੀਜਾ ਖੜੀ ਹੈ।
ਅੱਗੇ ਦੋ ਹਜ਼ਾਰ ਅਠਾਰਾਂ model Z D I plus, first owner ਦੀ ਕਾਰ ਆ, ਪੈਂਹਠ ਹਜ਼ਾਰ ਚੱਲੀ ਦੀ ਗਾਰੰਟੀ ਆ।
ਹੂੰ ਅਠਾਰਾਂ ਮਾਡਲ Z D I plus, ਸਭ ਤੋਂ ਟੌਪ ਮਾਡਲ ਡੀਜ਼ਲ ਦੀ ਕਾਰ, ਪੈਂਹਠ ਹਜ਼ਾਰ ਚੱਲੀ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ। ਕਰੋ ਜੀ ਚੈੱਕ। ਇਹ ਮੈਨੂਅਲ ਗੇਅਰ ਦੇ ਵਿੱਚ ਆ ਗਈ। ਇਹਦਾ ਕੀ ਰੇਟ ਹੈ ਵੀਰੇ?
ਇਹ ਦੇ ਦਾਂਗੇ ਜੀ ਸਾਢੇ ਸੱਤ ਲੱਖ ਰੁਪਏ।
ਸਾਢੇ ਸੱਤ ਲੱਖ ਰੁਪਏ ਦੀ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਅਰਟਿਗਾ ਕਾਰ।
ਆਰਟੀਗਾ ਡੀਜ਼ਲ ਵਾਲੀ ਜੀ, ਨਿਊ ਸ਼ੇਪ ਦੀ, ਦੋ ਹਜ਼ਾਰ ਉੱਨੀ ਮਾਡਲ, V D I variant. ਇਹ ਕਾਰ ਦੇਣੀ ਆਪਾਂ ਸਿਰਫ ਸਵਾ ਸੱਤ ਲੱਖ ਰੁਪਏ ਦੀ।
ਉੱਨੀ ਮਾਡਲ V D I diesel ਦੀ ਸਵਾ ਸੱਤ ਲੱਖ ਦੀ ਅਰਟਿਗਾ ਮਿਲ ਜੂ, ਸੱਤ ਸੀਟਰ। ਕਰੋ ਜੀ ਚੈੱਕ ਅੰਦਰੋਂ। ਸੀਟ ਕਵਰ ਵਧੀਆ ਪਏ ਹੋਏ ਨੇ, ਸਾਫ ਸੁਥਰੇ ਇੰਟੀਰੀਅਰ ਦੀ ਕਾਰ ਹੈ। ਸੱਠ ਸੱਤਰ ਹਜ਼ਾਰ ਰੁਪਇਆ ਲਿਆਇਓ ਡਾਊਨ ਪੇਮੈਂਟ ਦਾ, ਬਾਕੀ ਲੋਨ ਵੀ ਹੋ ਜਾਊਗਾ। ਅੱਗੇ ਪੁਰਾਣੀ ਸ਼ੇਪ ਦੇ ਵਿੱਚ ਅਰਟਿਗਾ ਖੜੀ ਹੈ।
ਅੱਗੇ ਜੀ ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ, V D I ਆਰਟੀਗਾ ਸਿਰਫ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਹੂੰ ਲਓ ਜੀ, ਤਿੰਨ ਲੱਖ ਪੈਂਹਠ ਹਜ਼ਾਰ ਦੀ। ਜਿਹੜਾ ਵੀਰ ਘੱਟ ਬਜਟ ਦੇ ਵਿੱਚ ਸੱਤ ਸੀਟਰ ਕਾਰ ਲੱਭਦਾ, ਤਿੰਨ ਲੱਖ ਪੈਂਹਠ ਹਜ਼ਾਰ ਦੀ ਅਰਟਿਗਾ ਮਿਲ ਜੂਗੀ ਉਹਨੂੰ। ਕਰੋ ਜੀ ਚੈੱਕ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਸੀਟ ਕਵਰ ਸੋਹਣੇ ਪਏ ਹੋਏ ਆ, ਤੇ ਲੋਨ ਇਹਦੇ ਤੇ ਵੀ ਹੋ ਜਾਊਗਾ?
ਲੋਨ ਹੋ ਜਾਊਗਾ ਜੀ, ਢਾਈ ਲੱਖ ਰੁਪਏ ਦਾ ਕਰਾ ਦਾਂਗੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਨਿਸ਼ਾਨ ਦੀ
ਨਿਸਾਨ ਮੈਗਨਾਈਟ।
ਮੈਗਨਾਈਟ ਕਾਰ।
ਛੋਟੇ ਬਜਟ ਦੀ ਗੱਡੀ ਵੱਡੀ, ਦੋ ਹਜ਼ਾਰ ਬਾਈ ਮਾਡਲ, ਐਕਸਲ ਵੇਰੀਐਂਟ, ਵਧੀਆ ਅਲਾਏ ਟਾਇਰ ਲੱਗੇ ਕਾਰ ਨੂੰ ਤੇ ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ।
ਹੂੰ। ਦੋ ਹਜ਼ਾਰ ਬਾਈ ਮਾਡਲ?
ਦੋ ਹਜ਼ਾਰ ਬਾਈ ਮਾਡਲ।
ਬਾਈ ਮਾਡਲ, ਪੰਤਾਲੀ ਹਜ਼ਾਰ ਚੱਲੀ, ਐਕਸਟਰਾ ਅਲਾਏ ਟਾਇਰਾਂ ਦੇ ਨਾਲ। ਇਹ ਵੀਰੇ ਪੈਟਰੋਲ ਆਉਂਦੀ ਆ ਕਿ ਡੀਜ਼ਲ?
ਪੈਟਰੋਲ ਜੀ, ਸਿਰਫ ਪੈਟਰੋਲ ਵੇਰੀਐਂਟ ਆਂਦਾ।
ਆਉਂਦੀ ਆ। ਠੀਕ ਹੈ, ਕਰੋ ਜੀ ਚੈੱਕ। ਬਹੁਤ ਵਧੀਆ ਕਾਰ ਆ ਬਾਈ ਜੀ, ਉੱਚੀ ਵੀ ਆ, ਖੁੱਲੀ ਡੁੱਲੀ ਵੀ ਆ, ਆ ਕਰੇਟਾ ਦੇ ਬਰਾਬਰ ਖੜੀ ਆ।
ਆਪਾਂ ਸਿਰਫ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂ ਚਾਰ ਲੱਖ ਨੱਬੇ ਹਜ਼ਾਰ। ਇੱਧਰ ਖੜੀ ਆ ਕਰੇਟਾ, ਦਿਖਾ ਦੇ ਮਿੱਤਰਾ। ਕਰੇਟਾ ਦੇ ਜਮਾਂ ਹੀ ਬਰਾਬਰ ਆ, ਉੱਚੀ ਵੀ ਉਨੀ ਆ, ਲੰਮੀ ਵੀ ਉਨੀ ਆ।
ਹਾਂਜੀ।
ਕੋਈ ਫਰਕ ਨਹੀਂ ਹੈਗਾ। ਤੇ ਇੱਧਰ ਖੜੀ ਆ ਕਰੇਟਾ, ਦੱਸੋ।
ਅੱਗੇ ਜੀ ਦੋ ਹਜ਼ਾਰ ਸੋਲਾਂ model, S variant, Creta, first owner ਦੀ ਕਾਰ ਆ, ਬਿਆਸੀ ਤਿਰਾਸੀ ਹਜ਼ਾਰ ਕਿਲੋਮੀਟਰ ਚੱਲੀ ਸਿਰਫ।
ਠੀਕ ਹੈ।
ਬਿਆਸੀ ਤਿਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਰੇਟਾ, ਮੈਨੂਅਲ ਗੇਅਰ ਦੇ ਵਿੱਚ, ਕਰੋ ਜੀ ਚੈੱਕ। ਤੇ ਇਹਦਾ ਰੇਟ ਵੀਰੇ?
ਛੇ ਲੱਖ ਪੈਂਹਠ ਹਜ਼ਾਰ ਰੁਪਏ।
ਛੇ ਲੱਖ ਤੇ ਪੈਂਹਠ ਹਜ਼ਾਰ ਰੁਪਇਆ। ਪੈਂਹਠ ਹਜ਼ਾਰ ਲੈ ਆਇਓ ਡਾਊਨ ਪੇਮੈਂਟ, ਛੇ ਲੱਖ ਦਾ ਲੋਨ ਹੋ ਜਾਊਗਾ। ਤੇ ਅੱਗੇ ਆ ਗਈ
ਦੋ ਹਜ਼ਾਰ ਬਾਈ ਮਾਡਲ ਕਰੇਟਾ ਈ ਵੇਰੀਐਂਟ।
ਹੂੰ
ਇਹ ਦੇਣੀ ਸਿਰਫ ਆਪਾਂ ਜੀ ਦਸ ਲੱਖ ਰੁਪਏ ਦੀ।
ਇਹ ਡੀਜ਼ਲ ਹੈ?
ਡੀਜ਼ਲ ਜੀ, ਡੀਜ਼ਲ।
ਬਾਈ ਮਾਡਲ ਈ।
ਈ ਵੇਰੀਐਂਟ।
ਓਨਰ?
ਫਸਟ ਜੀ।
ਪਹਿਲਾ। ਚੱਲੀ?
ਬਾਹਠ ਹਜ਼ਾਰ ਕਿਲੋਮੀਟਰ।
ਬਾਹਠ ਹਜ਼ਾਰ ਚੱਲੀ, ਡੀਜ਼ਲ ਦੀ ਕਾਰ ਆ ਬਾਈ ਜੀ, ਕਰੋ ਚੈੱਕ। ਮੈਨੂੰ ਲੱਗਦਾ ਡਰਾਈ ਕਲੀਨ ਕਰਾਉਣ ਵਾਲੀ ਗੱਡੀ।
ਹਾਂਜੀ, ਤਿਆਰ ਹੋਣੀ ਹੈ ਜੇ ਕਸਟਮਰ ਦੇ ਘਰੋਂ ਆਈ ਕਾਰ।
ਠੀਕ ਹੈ ਵੀਰੇ, ਦਸ ਲੱਖ ਦੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਦਸ ਲੱਖ। ਵਧੀਆ ਮਾਨਤਾਨ ਜੀ।
ਲੱਖ ਰੁਪਈਆ ਲਿਆ ਡਾਊਨ ਪੇਮੈਂਟ, ਨੌਂ ਲੱਖ ਦਾ ਲੋਨ ਤਾਂ ਹੋ ਹੀ ਜਾਊ ਇਹਦੇ ਤੇ।
ਬੜੇ ਆਰਾਮ ਨਾਲ ਜੀ।
ਠੀਕ ਹੈ, ਤੇ ਇਹਦੇ ਬਾਰੇ ਦੱਸੋ।
ਦੋ ਹਜ਼ਾਰ ਉੱਨੀ model S X variant, push button ਵਾਲੀ।
ਹੂੰ
ਇਹ ਕਾਰ ਦੇਣੀ ਆਪਾਂ ਸਿਰਫ ਅੱਠ ਲੱਖ ਰੁਪਏ ਦੀ।
ਉੱਨੀ ਮਾਡਲ?
ਉੱਨੀ ਮਾਡਲ।
S X?
ਹਾਂਜੀ।
ਪੁਸ਼ ਬਟਨ ਸਟਾਰਟ। ਠੀਕ ਹੈ ਵੀਰੇ, ਇਹ ਕਿੰਨੀ ਕੁ ਚੱਲੀ ਆ?
ਇਹ ਚੱਲੀ ਹੈ ਜੀ ਪੈਂਹਠ ਹਜ਼ਾਰ ਕਿਲੋਮੀਟਰ ਸਿਰਫ।
ਪੈਂਹਠ ਹਜ਼ਾਰ ਚੱਲੀ ਆ, ਕਰੋ ਜੀ ਚੈੱਕ। ਇਹਦੇ ਵਾਸਤੇ ਲੱਖ ਰੁਪਈਆ?
ਪੰਜਾਹ ਹਜ਼ਾਰ ਬਹੁਤ ਹੈ ਜੀ।
ਲਓ ਜੀ, ਪੰਜਾਹ ਹਜ਼ਾਰ ਰੁਪਈਆ ਲਿਆਓ ਤੇ ਗੱਡੀ ਲੈ ਕੇ ਜਾਓ। ਅੱਗੇ ਫੇਰ ਕਰੇਟਾ ਹੀ ਖੜੀ ਆ।
ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਦੀ ਕਾਰ ਆ ਜੀ, S X top end variant.
ਠੀਕ ਹੈ।
ਵਧੀਆ ਅਲਾਈ ਟਾਇਰ ਲੱਗੇ ਕਾਰ ਨੂੰ।
ਹੂੰ
ਇਹ ਦੇਣੀ ਸਿਰਫ ਸਾਢੇ ਛੇ ਲੱਖ ਰੁਪਏ ਦੀ।
ਲਓ ਜੀ, ਸਾਢੇ ਛੇ ਲੱਖ ਰੁਪਏ ਦੀ ਐਕਸਟਰਾ ਅਲਾਈ ਟਾਇਰਾਂ ਦੇ ਨਾਲ ਤੁਹਾਨੂੰ ਇਹ ਵਾਲੀ ਕਰੇਟਾ ਮਿਲ ਜੂਗੀ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ਼ ਸੁਥਰੀ ਆ, ਕਰੋ ਜੀ ਚੈੱਕ। ਤੇ ਇਹਦੇ ਵਾਸਤੇ ਵੀ ਪੰਜਾਹ ਸੱਠ ਹਜ਼ਾਰ ਰੁਪਏ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜੂ ਜੀ।
ਠੀਕ ਹੈ ਵੀਰੇ, ਤੇ ਅੱਗੇ ਇੱਕ ਕਰੇਟਾ ਹੋਰ ਖੜੀ ਆ।
ਅੱਗੇ ਜੀ ਦੋ ਹਜ਼ਾਰ ਅਠਾਰਾਂ ਮਾਡਲ ਕਰੇਟਾ E X variant, ਇਹਨੂੰ ਪੇਡ ਨੰਬਰ ਲੱਗਿਆ ਜੀ ਕਾਰ ਨੂੰ।
ਅੱਛਾ।
ਜ਼ੀਰੋ ਜ਼ੀਰੋ ਪੈਂਤੀ। ਤੇ ਇਹ ਕਾਰ ਦੇਣੀ ਆਪਾਂ ਸਿਰਫ ਸਾਢੇ ਸੱਤ ਲੱਖ ਰੁਪਏ ਦੀ, ਫਸਟ ਓਨਰ ਦੀ ਕਾਰ ਨਾਲੇ।
ਠੀਕ ਹੈ। ਪਹਿਲੇ ਨਾਂ ਦੀ, ਅਠਾਰਾਂ ਮਾਡਲ?
ਹਾਂਜੀ।
ਅਠਾਰਾਂ ਮਾਡਲ E X diesel ਦੀ।
ਇਹ ਵੀ ਸੱਠ ਸੱਠ ਬਾਹਠ ਹਜ਼ਾਰ ਸਿਰਫ ਚੱਲੀ ਹੈ ਜੀ।
ਠੀਕ ਹੈ ਵੀਰੇ, ਕਰੋ ਜੀ ਚੈੱਕ। ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਵਧੀਆ ਪਏ ਹੋਏ ਨੇ, ਸੱਠ ਬਾਹਠ ਹਜ਼ਾਰ ਚੱਲੀ ਹੋਈ ਆ। ਤੇ ਇੱਧਰ ਖੜੀ ਆ ਕਰੇਟਾ।
ਇਹ ਕਰੇਟਾ ਦੋ ਹਜ਼ਾਰ ਪੰਦਰਾਂ ਮਾਡਲ ਜੀ, S X plus automatic transmission ਦੇ ਵਿੱਚ।
ਪੰਦਰਾਂ model S X plus.
S X plus ਹਾਂਜੀ।
automatic. ਡੀਜ਼ਲ ਦੀ ਕਾਰ।
ਡੀਜ਼ਲ ਦੀ।
ਲੈ ਮਿੱਤਰਾ, ਦਿਖਾ ਦੇ। ਇਹਦਾ ਰੇਟ ਕੀ ਹੈ ਵੀਰੇ?
ਇਹ ਸਿਰਫ ਸਾਢੇ ਛੇ ਲੱਖ ਰੁਪਏ ਜੀ।
ਸਾਢੇ ਛੇ ਲੱਖ ਦੀ ਬਾਈ ਜੀ ਆਟੋਮੈਟਿਕ ਪੰਦਰਾਂ ਮਾਡਲ S X plus ਮਿਲ ਜੂਗੀ, ਪੁਸ਼ ਬਟਨ ਸਟਾਰਟ ਵਾਲੀ। ਕਰੋ ਜੀ ਚੈੱਕ। ਇਹਦੇ ਇਹਦੇ ਤੇ ਲੋਨ ਕਰਾ ਦੋਗੇ ਪੰਜ
ਹਾਂਜੀ ਹਾਂਜੀ ਹੋ ਜਾਏਗਾ ਜੀ, ਪੰਜ ਲੱਖ ਰੁਪਏ ਦਾ ਬੜੇ ਆਰਾਮ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਬਾਈ ਜੀ M G ਦੀ ਹੈਕਟਰ ਕਾਰ।
ਇਹ M G Hector sharp edition ਹੈ ਜੀ, ਟੌਪ ਐਂਡ ਵੇਰੀਐਂਟ, ਦੋ ਹਜ਼ਾਰ ਉੱਨੀ ਮਾਡਲ।
ਉੱਨੀ ਮਾਡਲ।
ਹਾਂਜੀ।
ਠੀਕ ਹੈ।
ਇਹ ਦੇਣੀ ਸਿਰਫ ਆਪਾਂ ਸਾਢੇ ਨੌਂ ਲੱਖ ਰੁਪਏ ਦੀ।
ਸਾਢੇ ਨੌਂ ਲੱਖ ਦੀ।
ਹਾਂਜੀ।
ਉੱਨੀ ਮਾਡਲ, ਓਨਰ ਇਹਦਾ?
ਫਸਟ ਜੀ।
ਪਹਿਲਾ, ਡੀਜ਼ਲ ਦੀ ਕਾਰ।
ਡੀਜ਼ਲ।
ਲੈ ਮਿੱਤਰਾ, ਦਿਖਾ ਅੰਦਰੋਂ।
ਵੱਡੇ ਸਨਰੂਫ ਵਾਲੀ।
ਇਹ ਟੌਪ ਮਾਡਲ ਚ ਆ ਗਈ?
ਟੌਪ ਜੀ, ਬਿਲਕੁਲ ਟੌਪ।
ਲਓ ਜੀ, ਕਰੋ ਚੈੱਕ ਅੰਦਰੋਂ। ਟੌਪ ਮਾਡਲ ਗੱਡੀ ਹੈ ਬਾਈ ਜੀ, ਇਹਦੇ ਵਿੱਚ ਵੱਡੀ ਸਕਰੀਨ, ਵੱਡਾ ਸਨਰੂਫ, ਇਨਫਿਨਿਟੀ ਦਾ ਮਿਊਜ਼ਿਕ ਸਿਸਟਮ, ਫੀਚਰ ਸਾਰੇ ਆਉਂਦੇ ਆ। ਉੱਨੀ ਮਾਡਲ, ਪਹਿਲੇ ਨਾਂ ਦੀ, ਡੀਜ਼ਲ ਦੀ M G Hector ਸਾਢੇ ਨੌਂ ਲੱਖ ਦੀ।
ਸਾਢੇ ਨੌਂ ਲੱਖ ਰੁਪਏ ਸਿਰਫ।
ਠੀਕ ਹੈ ਵੀਰੇ, ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹ ਤੇ ਵੀ ਨੌਂ ਲੱਖ ਰੁਪਏ ਦਾ ਹੋ ਜਾਊਗਾ ਜੀ।
ਪੰਜਾਹ ਹਜ਼ਾਰ ਰੁਪਏ ਇਹਦੇ ਵਾਸਤੇ ਲੈ ਆਇਓ, ਬਾਕੀ ਹੋ ਜੂ ਲੋਨ। ਅੱਗੇ ਆਈ ਟਵੰਟੀ।
ਅੱਗੇ ਆਈ ਟਵੰਟੀ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਸਪੋਰਟਸ ਵੇਰੀਐਂਟ, ਵਧੀਆ ਕਾਰ ਨੂੰ ਅਲਾਈ ਟਾਇਰ ਲੱਗੇ, ਇੰਟੀਰੀਅਰ ਵਾਈਜ਼ ਦੀ ਨਵੀਂ ਜਮਾ।
ਠੀਕ ਹੈ।
ਇਹ ਕਾਰ ਦੇਣੀ ਆਪਾਂ ਸਿਰਫ ਸਾਢੇ ਪੰਜ ਲੱਖ ਰੁਪਏ।
ਡੀਜ਼ਲ ਆ?
ਡੀਜ਼ਲ ਜੀ, ਡੀਜ਼ਲ।
ਡੀਜ਼ਲ, ਅਠਾਰਾਂ ਮਾਡਲ, ਸਪੋਰਟਸ ਡੀਜ਼ਲ ਦੀ, ਕਰੋ ਜੀ ਚੈੱਕ।
ਸਾਢੇ ਪੰਜ ਲੱਖ ਦੀ ਗੱਡੀ, ਪੰਜਾਹ ਹਜ਼ਾਰ ਡਾਊਨ ਪੇਮੈਂਟ, ਪੰਜ ਲੱਖ ਦਾ ਹੋ ਜੂ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਆਈ ਟਵੰਟੀ ਇੱਕ ਹੋਰ ਖੜੀ ਆ, ਦੱਸੋ ਵੀਰੇ।
ਅੱਗੇ ਜੀ ਦੋ ਹਜ਼ਾਰ ਸਤਾਰਾਂ ਮਾਡਲ ਆਸਤਾ ਆਪਸ਼ਨਲ, ਅਲਾਈ ਟਾਇਰ ਇਹਨੂੰ ਵੀ ਸੋਹਣੇ ਲੱਗੇ ਕਾਰ ਨੂੰ, ਵਧੀਆ ਕਾਰ।
ਹੂੰ
ਇਹ ਕਾਰ ਦੇਣੀ ਆਪਾਂ ਸਿਰਫ ਪੰਜ ਲੱਖ ਰੁਪਏ।
ਦੋ ਹਜ਼ਾਰ ਸਤਾਰਾਂ ਆਸਤਾ ਆਪਸ਼ਨਲ, ਪ੍ਰੋਜੈਕਟਰ ਲਾਈਟਾਂ ਵਾਲੀ, ਸਾਰਿਆਂ ਨਾਲੋਂ ਟੌਪ ਮਾਡਲ ਗੱਡੀ ਪੰਜ ਲੱਖ ਦੀ ਮਿਲ ਜੂ ਬਾਈ ਜੀ।
ਸਤਾਰਾਂ ਮਾਡਲ ਆਸਤਾ।
ਡੀਜ਼ਲ ਦੇ ਵਿੱਚ ਪੁਸ਼ ਬਟਨ ਸਟਾਰਟ, ਇਹਦੇ ਵਿੱਚ ਨੈਵੀਗੇਸ਼ਨ ਵੀ ਆ ਜਾਂਦਾ। ਤੇ ਇਹਦੀ ਡਾਊਨ ਪੇਮੈਂਟ ਵੀਰੇ, ਇਹਦੀ ਵੀ ਪੰਜਾਹ ਹਜ਼ਾਰ?
ਪੰਜਾਹ ਹਜ਼ਾਰ ਬਹੁਤ ਹੈ ਜੀ।
ਠੀਕ ਹੈ ਵੀਰੇ। ਤੇ ਅਗਲੀ?
ਅੱਗੇ ਦੋ ਹਜ਼ਾਰ ਅਠਾਰਾਂ ਮਾਡਲ ਆਸਤਾ, ਇਹ ਵੀ ਫਸਟ ਓਨਰ ਦੀ ਕਾਰ ਹੈ ਜੀ।
ਹੂੰ
ਇਹ ਤੁਹਾਨੂੰ ਦੇਣੀ ਆਪਾਂ ਸਿਰਫ ਸਾਢੇ ਪੰਜ ਲੱਖ ਰੁਪਏ ਦੀ।
ਸਾਢੇ ਪੰਜ ਦੀ, ਸਾਢੇ ਪੰਜ ਲੱਖ ਦੀ ਅਠਾਰਾਂ ਮਾਡਲ ਆਸਤਾ ਡੀਜ਼ਲ ਦੀ ਕਾਰ ਮਿਲ ਜੂ ਬਾਈ ਜੀ। ਕੰਡੀਸ਼ਨ ਦੀ ਗੱਡੀ ਕਰੋ ਚੈੱਕ, ਸੀਟ ਕਵਰ ਵਧੀਆ, ਇੰਟੀਰੀਅਰ ਦੀ ਸਾਫ ਸੁਥਰੀ। ਠੀਕ ਹੈ ਵੀਰੇ। ਤੇ ਇਹਦੇ ਵਾਸਤੇ ਵੀ ਪੰਜਾਹ ਹਜ਼ਾਰ ਹਨਾ?
ਹਾਂਜੀ।
ਅੱਗੇ ਆ ਗਈ ਨਵੀਂ ਸ਼ੇਪ ਵਾਲੀ ਆਈ ਟਵੰਟੀ, ਕਿੰਨਾ ਮਾਡਲ ਹੈ?
ਸ਼ੇਪ ਵਾਲੀ ਪਲੱਸ ਡੀਜ਼ਲ।
ਅੱਛਾ, ਡੀਜ਼ਲ ਵਾਲੀ ਹੈ।
ਦੋ ਹਜ਼ਾਰ ਵੀਹ ਮਾਡਲ ਸਪੋਰਟਸ ਵੇਰੀਐਂਟ, ਤਰਵੰਜਾ ਹਜ਼ਾਰ ਕਿਲੋਮੀਟਰ ਚੱਲੀ ਦੀ ਗਾਰੰਟੀ, ਸਾਰੀ ਓਰੀਜਨਲ ਕਾਰ।
ਹੂੰ ਹੂੰ ਓਨਰ?
ਫਸਟ ਜੀ।
ਪਹਿਲੇ ਨਾਂ ਦੀ ਵੀਹ ਮਾਡਲ ਸਪੋਰਟਸ ਡੀਜ਼ਲ, ਕਰੋ ਜੀ ਚੈੱਕ। ਡੀਜ਼ਲ ਦੇ ਵਿੱਚ ਬਾਈ ਜੀ ਨਵੀਂ ਸ਼ੇਪ ਵਾਲੀਆਂ ਆਈ ਟਵੰਟੀਆਂ ਬਹੁਤ ਘੱਟ ਮਿਲਦੀਆਂ ਨੇ। ਤੇ ਵੀਰੇ ਰੇਟ ਦਾ?
ਸਿਰਫ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ।
ਛੇ ਲੱਖ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਡਾਊਨ ਪੇਮੈਂਟ, ਅੱਗੇ ਆ ਗਈ Honda City, ਦੱਸੋ ਵੀਰੇ।
ਬਾਕੀ ਸਾਰਾ ਲੋਨ। ਤੁਹਾਡੇ ਲਈ ਜੀ ਦੋ ਪੈਟਰੋਲ ਆਟੋਮੈਟਿਕ Honda City ਲੈ ਕੇ ਆਏ ਆ। ਪਹਿਲੀ ਪਸੰਦ ਆ ਯੂਵਾ ਦੀ।
ਠੀਕ ਹੈ।
ਦੋ ਹਜ਼ਾਰ ਪੰਦਰਾਂ model top V X variant, first owner ਦੀ ਕਾਰ ਆ, ਪੈਟਰੋਲ ਆਟੋਮੈਟਿਕ।
ਪੈਟਰੋਲ ਆਟੋਮੈਟਿਕ, ਕਰੋ ਜੀ ਚੈੱਕ, Honda City sunroof ਵਾਲੀ। ਤੇ ਵੀਰੇ ਰੇਟ?
ਸਿਰਫ ਸਵਾ ਪੰਜ ਲੱਖ ਰੁਪਏ।
ਸਵਾ ਪੰਜ ਲੱਖ ਰੁਪਈਆ। ਠੀਕ ਹੈ ਵੀਰੇ। ਕਿਹਦੀ ਪਹਿਲੀ ਪਸੰਦ ਕਿਹਾ ਸੀ?
ਯੂਵਾ।
ਇਹ ਯੁਵਾ ਕੌਣ ਆ?
ਆਪਣੇ ਮੰਡੀਰ।
ਅੱਛਾ, ਮੈਂ ਕਿਹਾ ਆਪਣਾ ਕੋਈ ਮੁੰਡੇ ਦਾ ਨਾਮ ਆ।
ਜਿਨ੍ਹਾਂ ਨੇ ਪਰਫਾਰਮੈਂਸ ਕੱਢਣੀ ਹੈ ਗੱਡੀ, ਪਰਫਾਰਮੈਂਸ ਵਾਸਤੇ ਗੱਡੀਆਂ ਜਾਣੀਆਂ।
ਯੁਵਾ। ਠੀਕ ਹੈ। ਬਿਲਕੁਲ ਬਿਲਕੁਲ। ਤੇ ਅੱਗੇ ਫੇਰ Honda City, ਮਜ਼ਾਕ ਕਰ ਰਿਹਾ ਸੀ ਵੀਰੇ, Honda City ਅੱਗੇ ਦੱਸੋ।
ਅੱਗੇ ਦੋ ਹਜ਼ਾਰ ਚੌਦਾਂ ਮਾਡਲ ਪੈਟਰੋਲ ਆਟੋਮੈਟਿਕ, ਇਹ ਵੀ ਫਸਟ ਓਨਰ ਦੀ ਕਾਰ ਆ, ਟਾਇਰ ਬਿਲਕੁਲ ਬ੍ਰਾਂਡ ਨਿਊ।
ਅੱਛਾ, ਉਹ ਪੰਦਰਾਂ ਸੀ, ਇਹ ਚੌਦਾਂ।
ਇਹ ਚੌਦਾਂ ਜੀ। ਹਾਂਜੀ।
ਉਹ ਸਨਰੂਫ ਵਾਲੀ ਸੀ, ਵਿਦਆਊਟ ਸਨਰੂਫ?
ਇਹ ਵਿਦਆਊਟ ਸਨਰੂਫ।
ਪਰ ਗੇਅਰ ਦੋਨਾਂ ਚ ਆਟੋਮੈਟਿਕ ਆ। Honda ਬਾਈ ਆਟੋਮੈਟਿਕ ਗੇਅਰ ਬਹੁਤ ਫੇਮਸ ਆ, ਕਿਉਂਕਿ ਇਹਦੇ ਵਰਗਾ ਆਟੋਮੈਟਿਕ ਗੇਅਰ ਗੱਡੀ ਦਾ ਕਿਸੇ ਦਾ ਹੈ ਨਹੀਂ। ਤੇ ਵੀਰੇ ਰੇਟ ਇਹਦਾ?
ਇਹ ਸਿਰਫ ਸਾਢੇ ਸਵਾ ਚਾਰ ਲੱਖ ਰੁਪਏ।
ਸਵਾ ਚਾਰ ਲੱਖ ਦੀ ਚੌਦਾਂ model automatic Honda City petrol, cruise control ਵਾਲੀ।
petrol,
ਅੱਗੇ ਆ ਗਈ ਬਾਈ ਜੀ Mercedes E ਦੋ ਸੌ ਪੰਜਾਹ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਕਾਰ ਆ, ਦੱਸੋ ਵੀਰੇ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, E ਦੋ ਸੌ ਪੰਜਾਹ, ਫਸਟ ਓਨਰ ਦੀ ਕਾਰ ਆ।
ਠੀਕ ਹੈ।
ਪੇਡ ਨੰਬਰ ਲੱਗਿਆ, ਬਿਲਕੁਲ ਬ੍ਰਾਂਡ ਨਿਊ ਟਾਇਰ ਨੇ, ਰੀਸੈਂਟਲੀ ਇੰਸ਼ੋਰੈਂਸ ਫੁੱਲ ਹੋਈ ਆ ਤੇ ਸਰਵਿਸ ਏਜੰਸੀ ਦੇ ਰਿਕਾਰਡ ਤੇ ਆ।
ਜੀ। ਠੀਕ ਹੈ, ਸਰਵਿਸ ਰਿਕਾਰਡ ਦੇ ਨਾਲ ਹੋਈ ਹੋਈ ਆ ਬਾਈ ਜੀ, ਏਜੰਸੀ ਰਿਕਾਰਡ ਦੇ ਨਾਲ ਚੱਲੀ ਹੋਈ ਆ। ਕਰੋ ਚੈੱਕ, ਤੇਰਾਂ ਮਾਡਲ।
ਤੇਰਾਂ ਮਾਡਲ ਜੀ।
E ਦੋ ਸੌ ਪੰਜਾਹ ਤੇ ਵੀਰੇ ਰੇਟ ਕੀ ਇਹਦਾ?
ਨਿਊ ਸ਼ੇਪ ਦੀ। ਇਹਦਾ ਸਿਰਫ ਜੀ ਸਾਢੇ ਨੌਂ ਲੱਖ ਰੁਪਏ।
ਸਾਢੇ ਨੌਂ ਲੱਖ ਰੁਪਈਆ। ਪਿੱਛੋਂ ਵੀ ਦਿਖਾ ਦੇ ਮਿੱਤਰਾ, ਗੱਡੀ ਬਹੁਤ ਸਾਫ ਸੁਥਰੀ ਆ ਬਾਈ, ਫੀਚਰ ਸਾਰੇ ਵਰਕਿੰਗ ਆ।
ਓਰੀਜਨਲ ਦੀ ਗਾਰੰਟੀ।
ਹੂੰ
ਬਾਕੀ ਜਿਹੜੀ ਤੁਹਾਨੂੰ ਦੱਸਿਆ ਵਾ, ਬੀਮਾ ਸਾਰਾ ਹਜੇ ਰੀਸੈਂਟ ਹੋਇਆ, ਮਹੀਨਾ ਹੋਇਆ।
ਬਿਲਕੁਲ।
ਇੰਸ਼ੋਰੈਂਸ ਵੀ ਅਜੇ ਹੁਣੇ ਹੋ ਗਈ, ਆਪਣਾ ਸਰਵਿਸ ਵੀ ਰੀਸੈਂਟਲੀ ਏਜੰਸੀ 'ਚ ਹੋਈ ਆ, ਟਾਇਰ ਬਿਲਕੁਲ ਬ੍ਰਾਂਡ ਨਿਊ।
ਤੇ ਇਹਨਾਂ 'ਚ ਕੋਈ ਵੀ ਕਾਰ ਲੈਣੀ ਆ ਬਈ ਤੁਸੀਂ ਉਹਨਾਂ Jai Bala ji linkers ਲੁਧਿਆਣੇ, ਬੱਸ ਸਟੈਂਡ ਤੋਂ ਪਹਿਲਾਂ ਪਾਸਪੋਰਟ ਦਫ਼ਤਰ ਦੇ
ਪਾਸਪੋਰਟ ਦਫ਼ਤਰ ਦੇ ਨਾਲ, ਰਾੜਾ ਮਾਰਕੀਟ, Jai Bala ji linkers.
ਸਕਰੀਨ ਤੇ ਚੱਲਦੇ ਨੰਬਰ ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।